ਨਮਸਕਾਰ ਦੋਸਤੋ, The Information ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਮਦਨ ਗੋੜੇਲਾ। ਤਸਵੀਰਾਂ ਫਾਜ਼ਿਲਕਾ ਦੇ DC complex ਤੋਂ ਹੈਗੀਆਂ ਨੇ, ਜਿੱਥੇ ਅੱਜ ਅਬੋਹਰ ਦੇ ਵਕੀਲਾਂ ਦਾ ਇੱਕ ਸ਼ਿਸ਼ਟਮੰਡਲ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੂੰ ਮਿਲਿਆ। ਉਹਨਾਂ ਨੇ ਆਰੋਪ ਲਗਾਇਆ ਕਿ ਨਵੇਂ ਬਣੇ ਚੈਂਬਰ ਨੰਬਰ 3 'ਚ ਵਕੀਲਾਂ ਨੂੰ ਅਲਾਟਮੈਂਟ ਕੀਤੀ ਜਾ ਰਹੀ ਹੈ, ਪਰ ਇਹਦੇ ਤੇ ਆਲਰੇਡੀ ਡਿਪਟੀ ਕਮਿਸ਼ਨਰ ਵੱਲੋਂ ਸਟੇ ਜਾਰੀ ਹੈਗਾ ਹੈ। ਬਾਵਜੂਦ ਇਹਦੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਆਪਦੇ ਰਸੂਖ ਦਾ ਫਾਇਦਾ ਉਠਾ ਕੇ ਆਪਦੇ ਚਹੇਤਿਆਂ ਨੂੰ ਚੈਂਬਰ ਦਿੱਤੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਜਾਂ ਤਾਂ ਉਹਨਾਂ ਨੂੰ ਵੀ ਚੈਂਬਰ ਦਿੱਤੇ ਜਾਣ ਜਾਂ ਫਿਰ ਸਾਰਿਆਂ ਵਾਸਤੇ ਬੰਦ ਕੀਤੇ ਜਾਣ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਪਹਿਲਾਂ ਧਰਨਾ ਲਗਾ ਚੁੱਕੇ ਨੇ, ਅਗਰ ਉਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਫਿਰ ਉਹ ਦੁਬਾਰਾ ਵੀ ਧਰਨਾ ਲਗਾਉਣ ਵਾਸਤੇ ਮਜਬੂਰ ਹੋਣਗੇ।
ਕੋਈ ਨਹੀਂ ਜਾਏ। ਸਰਿਤਾ ਸਤਿਆਦੇਵ ਮਲੇਠੀਆ, ਮੈਂ 2019 ਦੇ ਇਨਰੋਲ ਹਾਂ ਤੇ ਫਾਜ਼ਿਲਕਾ ਤੇ ਅਬੋਹਰ ਇੱਕ as a regular advocate practice ਕਰਦੀ ਹਾਂ। ਤੇ ਸਾਰੇ ਜਿੰਨੇ ਵੀ ਸਾਡੇ ਐਡਵੋਕੇਟ ਇੱਥੇ ਖੜੇ ਆ, ਸਾਰੇ ਇਫੈਕਟਿਡ ਹੈ। ਇਹ ਐਟਲੀਸਟ 70 ਬੰਦੇ ਤਾਂ ਇਫੈਕਟਿਡ ਹੈਗੇ ਆ। ਤੇ ਆ ਬਾਰ-ਬਾਰ ਕਦੇ ਮੀਟਿੰਗਾਂ ਦਾ ਕਾਲ ਕਰਦੇ ਆ ਸਾਨੂੰ, ਦੋ ਚਾਰ ਬੰਦਿਆਂ ਨੂੰ, ਕਦੇ ਤੋੜਨ ਦੀ ਕੋਸ਼ਿਸ਼ ਕਰਦੇ ਆ। ਹੁਣ ਮੈਂ ਇੱਕ ਫੀਮੇਲ ਆ ਤੇ ਇੱਕ ਫੀਮੇਲ ਨੇ, ਜਦ ਕਿ ਮੈਂ ਉਸ ਪਰਸੋਂ ਗਈ ਵੀ ਨਹੀਂ ਆ ਸੈਟਰਡੇ ਨੂੰ, ਤਾਂ ਉੱਥੇ ਇਹਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਜਦੋਂ ਮੈਡਮ DC ਨੇ, ਇਹਨਾਂ ਦੇ ਐਡਮਿਨਿਸਟ੍ਰੇਸ਼ਨ ਨੇ ਜਦੋਂ ਉੱਥੇ ਸਟੇ ਲਾਇਆ ਹੈ, ਤਾਂ ਕੀ ਤੁਕ ਬਣਦਾ ਉਸ ਬਿਲਡਿੰਗ 'ਚ ਜਾਣ ਦਾ? ਉਹਦੇ ਬਾਵਜੂਦ ਉਸ ਕੁੜੀ ਨੇ ਮੇਰੇ ਖਿਲਾਫ ਵੀ ਈਵਨ ਆਪਾਂ ਕਹਿ ਦਾਂਗੇ ਵੀ ਪ੍ਰੈਜ਼ੀਡੈਂਟ ਸਾਹਿਬ ਨੂੰ ਐਪਲੀਕੇਸ਼ਨ ਦੇ ਦਿੱਤੀ। ਤੇ ਸਭ ਤੋਂ ਵੱਡੀ ਗੱਲ ਆ ਹੈ ਕਿ ਮੈਂ ਸਾਰੇ ਪੈਸੇ ਦਿੱਤੇ ਸੀ, ਮੇਰੀ ਇੱਕ ਕਿਸ਼ਤ ਰਹਿੰਦੀ ਸੀ ਤੇ ਮੇਰੇ ਪੈਰ ਦੇ ਵਿੱਚ ਫ੍ਰੈਕਚਰ ਹੋ ਗਿਆ। ਤੇ ਮੈਂ ਪ੍ਰਧਾਨ ਜੀ ਨੂੰ ਤੇ ਜਿਹੜੀ ਕਮੇਟੀ ਸੀ ਬਣੀ ਹੋਈ ਸੀ ਆਪਣੇ ਚੈਂਬਰਸ ਦੇ ਅਲਾਟਮੈਂਟ ਦੇ ਰਾਹੀਂ, ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਚੈੱਕ ਰੱਖ ਲਓ ਤੇ ਜਦੋਂ ਵੀ ਤੁਸੀਂ ਅਲਾਟਮੈਂਟ ਕਰਨੀ ਹੋਵੇ ਇੱਕ ਨੋਟਿਸ ਤਾਂ ਪਾਉਂਗੇ। ਸਾਨੂੰ ਕੋਈ ਨੋਟਿਸ ਨਹੀਂ ਹੋਇਆ ਸਾਡੇ ਪੈਸਿਆਂ ਦੇ ਰਿਗਾਰਡਿੰਗ। ਮੇਰੇ ਪੈਸਾ ਤੇ ਹਵਾ ਦੇ ਵਿੱਚ ਹੀ ਉੱਡਦੇ ਆ। ਪਤਾ ਨਹੀਂ ਇਹ ਜਿਹੇ ਮੇਰੇ ਵਰਗੇ ਕਈ ਬੰਦੇ ਆ ਤੇ 20-30 ਲੱਖ ਰੁਪਇਆ ਤਾਂ ਊਂ ਹੀ ਹੈਗਾ, ਪਤਾ ਨਹੀਂ ਉਹ ਕਿੱਥੇ ਹੈਗਾ। ਤੇ ਕਈਆਂ ਨੂੰ ਕਿਹਾ ਗਿਆ ਵੀ ਸਾਡੇ ਕੋਲ ਚੈਂਬਰ ਹੀ ਹੈ ਨਹੀਂ, ਜਦ ਕਿ ਕੁਝ ਚੈਂਬਰ ਲੈਣ ਵਾਲੇ ਸੀ ਤੇ ਪਰੀ ਮੈਡਮ ਵੀ ਹੈਗੇ ਆ। ਜਿਵੇਂ ਕਿ ਭੂਪ ਜੀ ਨੇ ਦੱਸਿਆ ਜਾਂ ਸਾਰੇ ਜਿੰਨੇ ਵੀ ਅਸੀਂ ਵਕੀਲ ਸਾਹਿਬਾਨ ਅੱਜ ਇੱਥੇ ਆਏ ਆ, ਪਰਸੋਂ ਸਾਡੇ ਕੋਲੇ ਸੈਸ਼ਨ ਜੱਜ ਸਾਹਿਬ ਗਏ ਸੀ ਉੱਥੇ ਤੇ ਉਹਨਾਂ ਨੇ ਕਿਹਾ ਸੀ ਤੁਸੀਂ, ਅਸੀਂ DC ma'am ਨੂੰ ਇੰਨਾ ਹੀ ਕਹਿਣ ਆਏ ਆ ਵੀ ਉਸ ਬਿਲਡਿੰਗ ਨੂੰ ਜਾਂ ਤਾਂ ਪੂਰਨ ਤੌਰ ਤੇ ਲੌਕ ਕਰ ਦਿਓ ਤੁਸੀਂ, ਤਾਂ ਕਿ ਉਹਦੇ 'ਚ ਕੋਈ ਵੀ ਨਾ ਜਾ ਸਕੇ।
ਮੈਮ, ਕਿੰਨੇ ਚੈਂਬਰਾਂ ਦਾ ਰੌਲਾ ਹੈਗਾ?
106 ਚੈਂਬਰ ਹੈਗੇ ਆ, ਜਦੋਂ ਕਿ ਉਹ ਬਿਲਡਿੰਗ ਦੀ ਥਾਂ ਜਿਹੜੀ ਹੈਗੀ ਹੈ ਉਹ ਮਾਨਯੋਗ ਹਾਈ ਕੋਰਟ ਦੀ ਹੈਗੀ ਹੈ, ਨਾ ਕਿ ਬਾਰ ਐਸੋਸੀਏਸ਼ਨ ਅਬੋਹਰ ਦੀ ਹੈਗੀ ਹੈ, ਤੇ ਉੱਥੇ 107 ਚੈਂਬਰ ਬਣਾ ਦਿੱਤੇ ਗਏ ਆ।
ਅਲਾਟਮੈਂਟ ਕਿੰਨੇ ਕਰਨੀ ਹੁੰਦੀ ਹੈ?
ਅਲਾਟਮੈਂਟ ਤਾਂ ਜਿਹੜੀ DC madam ਹੈ, ਕੋਈ ਐਡਮਿਨਿਸਟ੍ਰੇਸ਼ਨ ਹੈਗਾ, ਉਹਨੇ ਕਰਨੀ ਹੈ, ਨਾ ਕਿ ਪ੍ਰਧਾਨ ਨੂੰ ਅਥਾਰਟੀ ਹੈਗੀ। ਉਹਦੇ ਚ ਕਮੇਟੀ ਨੂੰ ਵੀ ਨਹੀਂ ਬੁਲਾਇਆ ਗਿਆ, ਜਿਹੜੀ ਕਮੇਟੀ ਇੱਥੇ ਬਣਾਈ ਗਈ ਸੀ ਅਲਾਟਮੈਂਟ ਫਾਰ the chambers, ਜਿਨ੍ਹਾਂ ਨੂੰ ਅਸੀਂ ਪੈਸੇ ਦਿੱਤੇ।
ਜਦੋਂ ਅਲਾਟਮੈਂਟ ਹੋਈ ਹੈ, ਉਹ ਤਾਂ DC madam ਨੇ ਕਰਨੀ ਹੈ, ਫਿਰ ਪ੍ਰਧਾਨ ਦਾ ਇਹਦੇ ਚ ਕੀ ਰੋਲ ਰਹਿ ਜਾਂਦਾ ਹੈ?
ਕੁਝ ਵੀ ਨਹੀਂ, ਨਥਿੰਗ।
ਨਹੀਂ, ਫਿਰ ਉਹ ਧੱਕਾ ਕਿਸ ਗੱਲ ਦਾ ਕਰਦੇ ਨੇ ਤੁਹਾਡੇ ਨਾਲ?
ਉਹ ਪ੍ਰਧਾਨ ਹੈ ਮੌਕੇ ਦਾ।
DC madam ਨੂੰ ਤੁਸੀਂ ਮਿਲੇ ਹੋ ਅੰਦਰ?
ਹੁਣ ਮਿਲਣ ਜਾਣਾ ਅਸੀਂ, ਤੇ ਪਹਿਲਾਂ ਮੈਡਮ ਨੂੰ ਸਾਰੀ ਗੱਲ ਦਾ ਪਤਾ ਹੈ। ਮੈਡਮ ਨੇ 26 ਜਨਵਰੀ ਕਰਕੇ ਬਿਜ਼ੀ ਹੋਣ ਕਰਕੇ ਕਟਾਰੀਆ ਸਾਹਿਬ ਆਏ, ਤਾਂ ਕਰਕੇ ਕਹਿੰਦੇ ਟਾਈਮ ਦਿੱਤਾ ਸੀ ਪ੍ਰਧਾਨ ਨੂੰ ਵੀ ਇਹਨਾਂ ਦੇ ਨਾਲ ਤੁਸੀਂ ਟੇਬਲ ਟਾਕ ਕਰ ਲਓ, ਨਹੀਂ ਤਾਂ ਫਿਰ ਇਹਨੂੰ ਮੈਂ ਜੀ ਸਰ।
ਜਿਹੜਾ ਸਟੇ ਹੋਇਆ ਸੀਗਾ? ਉਹਨਾਂ ਤੇ ਸਟੇ ਹੋਇਆ ਸੀਗਾ, ਉਹ ਕਿਹਦੀ ਐਪਲੀਕੇਸ਼ਨ ਤੇ ਹੋਇਆ ਸੀਗਾ?
ਜੋ ਉਹ ਸਾਡੀ ਐਪਲੀਕੇਸ਼ਨ, ਅਸੀਂ ਧਰਨਾ ਲਾਇਆ ਸੀ ਉੱਥੇ ਪ੍ਰੋਪਰ।
4 ਦਿਨ ਲਗਾਤਾਰ
DC madam ਨੇ ਜਦੋਂ ਸਟੇ ਕਰਤਾ, ਉਹ ਸਟੇ ਨੂੰ ਕਿਉਂ ਨਹੀਂ ਮੰਨ ਰਹੇ ਪ੍ਰਧਾਨ ਜੀ ਤੁਹਾਡੇ?
ਜੀ ਸਰ।
ਉਹ ਤਾਂ DC ma'am ਪੁੱਛਣਗੇ ਉਹਨਾਂ ਤੋਂ।
ਉਹ ਤਾਂ DC madam ਪੁੱਛਣਗੇ। DC madam ਨੇ ਤਿੰਨ ਐਡਮਿਨਿਸਟ੍ਰੇਸ਼ਨ ਜਿਹੜੇ ਹੈਗੇ ਆ, ADC ma'am ਤੇ SDM ਸਾਹਿਬ ਤੇ ਤਹਿਸੀਲਦਾਰ ਸਾਹਿਬ ਦੀ ਉੱਥੇ ਡਿਊਟੀ ਲਾਈ ਸੀ। ਤਹਿਸੀਲਦਾਰ ਸਾਹਿਬ ਨੇ ਸਾਨੂੰ ਆਹ ਕਹਿੰਦੇ ਹੋਏ ਧਰਨਾ ਚੁਕਾਇਆ ਸੀ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਪੂਰਾ ਜਿਹੜਾ ਡਟ ਕੇ ਖੜੇ ਹੋਵਾਂਗੇ, ਕੋਈ ਧੱਕਾ ਨਹੀਂ ਹੋਣ ਦਿਆਂਗੇ।
ਇੱਕ ਮੈਂ ਤੁਹਾਨੂੰ ਦੱਸਦਾ ਵੀ ਜੇ
ਜੀ ਨਾਲ ਗੱਲ ਕੀਤੀ ਸੀ ਮੈਂ।
ਤੁਹਾਡਾ ਸ਼ੁਭ ਨਾਮ ਪਹਿਲੇ?
ਮਾਈਸੈਲਫ ਮਨੀਰਾਮ ਐਡਵੋਕੇਟ, ਅਬੋਹਰ।
ਯੈਸ।
ਅੱਜ ਹੀ ਪ੍ਰਧਾਨ ਜੀ ਨਾਲ ਮੈਂ ਗੱਲ ਕੀਤੀ ਸੀ, ਮੈਂ ਕਿਹਾ ਵੈਨੇਵਰ ਇਹ ਸਟੇ ਹੋਇਆ ਹੋਇਆ ਹੈ ਤੇ ਇਹ ਫਿਰ ਕਿਉਂ ਆਕੂਪਾਈ ਕਰ ਰਹੇ ਹੈ ਰੂਮ? ਕਹਿੰਦੇ ਜੀ ਇਹ ਸਟੇ ਨਹੀਂ ਹੈ। ਮੈਂ ਕਿਹਾ ਇਹ DC ਸਾਹਿਬ ਦੇ ਆਰਡਰ, ਇਹ ਸਟੇ ਨਹੀਂ ਹੈ ਤਾਂ ਹੋਰ ਕੀ ਹੈ, ਇਹ ਦੱਸੋ ਤੁਸੀਂ।
ਜੀ, ਕਾਪੀ ਹੈਗੀ ਹੈ ਤੁਹਾਡੇ ਕੋਲ?
ਉਹ ਪ੍ਰਧਾਨ ਜੀ ਇਹਨੂੰ ਸਟੇ ਨੂੰ ਸਟੇ ਹੀ ਨਹੀਂ ਮੰਨ ਰਹੇ।
ਕਾਪੀ ਹੈਗੀ ਹੈ ਕਿਸੇ ਕੋਲ DC madam ਵਾਲੇ ਉਹਨਾਂ ਦੀ? ਪਲੀਜ਼।
ਤੇ ਇਸ ਕਰਕੇ ਨਾ ਇਹ ਤੁਸੀਂ DC ਸਾਹਿਬ ਦੀ ਨੌਲੇਜ।
ਮੈਂ ਅਬੋਹਰ ਬਾਰ ਦੇ ਵਿੱਚੋਂ 2022 ਤੋਂ ਐਨਰੋਲਮੈਂਟ ਹਾਂ, ਰੈਗੂਲਰ ਪ੍ਰੈਕਟਿਸ ਕਰ ਰਿਹਾ। ਨੰਬਰ ਇਹ ਹੈ ਵੀ ਸਾਡਾ ਨਾ ਚੈਂਬਰਾਂ ਦੀ ਜਿਹੜਾ ਡਿਸਪਿਊਟ ਕਾਫੀ ਟਾਈਮ ਤੋਂ ਚੱਲ ਰਿਹਾ ਸੀ, ਉਹਦੇ ਵਿੱਚ ਕੀ ਹੈ ਕਿ 12/1/2026 ਨੂੰ ਜੋ ਕਿ DC ma'am ਵੱਲੋਂ ਉੱਥੇ ਪੂਰਨ ਤੌਰ ਤੇ ਸਟੇ ਲਾਇਆ ਗਿਆ। ਉਹਦੇ ਆਰਡਰ ਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਵੀ ਜੇ ਇਹਦੇ ਵਿੱਚ ਕੋਈ ਸਟੇ ਤੋਂ ਬਾਅਦ ਕੋਈ ਹਰਕਤ ਕਰਦਾ ਹੈ ਤੇ ਬਾਰ ਐਸੋਸੀਏਸ਼ਨ ਪ੍ਰਧਾਨ ਦੀ ਜ਼ਿੰਮੇਵਾਰੀ ਹੈ। ਅੱਜ ਅਸੀਂ ਦੁਬਾਰਾ ਇਸ ਕਰਕੇ DC madam ਨੂੰ ਮਿਲਣ ਆਏ ਹਾਂ ਵੀ ਜਿਹੜੇ ਪ੍ਰਧਾਨ ਜੀ ਹੈ ਨਾ ਸਾਡੇ ਸਤਿਕਾਰਯੋਗ, ਉਹ ਬਾਰ-ਬਾਰ ਫੀਮੇਲਸ, ਦੋ ਚਾਰ ਫੀਮੇਲਸ ਹੈਗੀਆਂ ਨੇ, ਬਾਕੀ ਨਹੀਂ ਹੈ, ਦੋ ਚਾਰ ਹੀ ਹੈ, ਉਹਨਾਂ ਨੂੰ ਅੱਗੇ ਕਰਕੇ ਉਹਨਾਂ ਦਾ ਕਦੇ ਸਮਾਨ, ਕਦੇ ਉਹਨਾਂ ਦੀ ਫਾਈਲਾਂ, ਕਦੇ ਕੁਝ ਵੀ, ਉਹਨਾਂ ਤੋਂ ਨਾ ਸਾਡੇ ਖਿਲਾਫ ਝੂਠੀਆਂ ਦਰਖਾਸਤਾਂ ਦਿਵਾ ਰਹੇ ਨੇ। ਪਰ ਹੁਣ ਅਸੀਂ DC ਸਾਹਿਬ ਨੂੰ ਇਸ ਕਰਕੇ ਮਿਲਣ ਆਏ ਹਾਂ ਵੀ ਅਸੀਂ ਤੁਹਾਡੇ ਕਹਿਣ ਤੇ ਧਰਨਾ ਚੱਕ ਲਿਆ ਸੀ, ਪਰ ਜੇ ਹੁਣ ਸਾਨੂੰ ਮਜਬੂਰ ਕਰ ਰਹੇ ਨੇ, ਉਹ ਸਾਡੇ ਨਾਲ ਚੀਟ ਕਰ ਰਹੇ ਨੇ। ਜੇ ਹੁਣ ਅਸੀਂ ਧਰਨਾ ਲਾ ਲਿਆ, ਫਿਰ ਪੂਰੀ ਤਰ੍ਹਾਂ ਚੀਕ ਕਢਾ ਕੇ ਫੇਰ ਹੀ ਖੜੇ ਹੋਵਾਂਗੇ। ਤੇ ਫਿਰ ਨਾ ਕਿਹੋ ਜੀ ਵੀ ਤੁਸੀਂ ਸਾਡੇ ਆਰਡਰ ਨੂੰ ਮੰਨਿਆ ਨਹੀਂ। ਅਸੀਂ ਫਿਰ ਦੁਬਾਰਾ ਰਿਕੁਐਸਟ ਕਰਨ ਆਏ ਹਾਂ ਵੀ ਪਲੀਜ਼ ਉਹਨਾਂ ਤੇ 145 ਤੇ ਪੂਰਨ ਰੋਕ ਤਰ੍ਹਾਂ ਲਾ ਕੇ ਉਹਨੂੰ ਬਿਲਡਿੰਗ ਨੂੰ ਪੂਰਾ ਸੀਲ ਕੀਤਾ ਜਾਵੇ। ਇਸ ਕਰਕੇ ਮੈਂ ਫਿਰ DC ma'am ਨੂੰ ਬੇਨਤੀ ਕਰਦਾ ਵੀ ਸਾਡੀ ਪੁਰਜ਼ੋਰ ਐਨ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸੁਣ ਕੇ ਤੇ ਇਹਦੇ ਤੇ ਕਾਰਵਾਈ ਜਿਹੜੀ ਬਣਦੀ ਉਹ ਕੀਤੀ ਜਾਵੇ।
ਕਿੰਨੇ ਚੈਂਬਰਾਂ ਦਾ ਡਿਸਪਿਊਟ ਹੈਗਾ?
ਸਾਰੀ ਬਿਲਡਿੰਗ ਦਾ ਹੈ ਜੀ, ਪੂਰੀ ਬਿਲਡਿੰਗ ਦਾ ਡਿਸਪਿਊਟ ਹੈ। ਇਹਦੇ ਵਿੱਚ ਕੁਝ ਸਾਡੇ ਸਰੀਤਾ ਮਲੇਠੀਆ ਨੇ, ਇਹਨਾਂ ਨੇ ਫੀਸ ਭਰੀ ਹੈ, ਕੁਝ ਪੈਂਡਿੰਗ ਫੀਸ ਰਹਿ ਗਈ, ਇਹਨਾਂ ਨੂੰ ਅਲਾਟ ਹੀ ਨਹੀਂ ਕੀਤਾ, ਨਾ ਉਹਨਾਂ ਦਾ ਨਾਮ ਪਾਇਆ ਕਿਤੇ। ਅਲਾਟ ਕੀ, ਉਹਦਾ ਇੱਕ ਕਬਜ਼ਾ ਕਰਾ ਲਿਆ। ਗਰਾਊਂਡ ਫਲੋਰ ਤੇ ਹੀ ਹੈ, ਤੁਸੀਂ ਆਪ ਉੱਥੇ ਵੀਡੀਓ ਬਣਾ ਕੇ ਦੇਖ ਸਕਦੇ ਹੋ। ਗਰਾਊਂਡ ਫਲੋਰ ਤੇ ਕੁਝ ਬੰਦਿਆਂ ਨੇ ਸਮਾਨ ਰੱਖਿਆ, ਕੁਝ ਬੰਦਿਆਂ ਨੇ ਨਾਂ ਲਿਖ ਰੱਖਿਆ ਹੈ। ਬਾਕੀ ਕਿਤੇ ਚਾਬੀਆਂ ਉਹਨਾਂ ਨੂੰ ਧੱਕੇਸ਼ਾਹੀ ਨਾਲ ਦੇਤੀਆਂ, ਨਾਲੇ ਉਹਨਾਂ ਨੂੰ ਭੜਕਾ ਰਹੇ ਨੇ ਤੁਹਾਡੇ ਨਾਲ ਹੈਗੇ। ਉਹਨਾਂ ਦੀ ਵੀਡੀਓ ਬਣੀ ਹੋਈ ਹੈ ਸਾਡੇ ਕੋਲ ਬਕਾਇਦਾ, ਉਹਨਾਂ ਨੇ ਆਪਦੇ ਚੈਨਲ ਦੇ ਵਿੱਚ ਦਿੱਤੀਆਂ। ਇੱਕ ਉਹਨਾਂ ਨੇ ਇੱਕ ਨਾਅਰਾ ਦਿੱਤਾ ਸੀ, "ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ", ਜੋ ਕਿ DC madam ਨੂੰ ਸਿੱਧਾ ਉਹਨਾਂ ਨੇ ਚੈਲੰਜ ਕੀਤਾ ਹੈ, ਕਿਉਂਕਿ ਉਹ ਆਰਡਰ ਦੇ ਵਿੱਚ, ਆਰਡਰ ਜਿਹੜਾ ਹੈਗਾ ਨਾ DC madam ਦਾ ਕੀਤਾ ਹੋਇਆ ਹੈ। ਅਸੀਂ DC madam ਨੂੰ ਮਾਨਯੋਗ ਰੱਖਦੇ ਹੋਏ ਤੇ ਆਪਣਾ ਧਰਨਾ ਚੱਕ ਲਿਆ ਸੀ। ਹੁਣ ਸਾਨੂੰ ਮਜਬੂਰਨ ਧਰਨਾ ਲਾਣਾ ਪੈਣਾ, ਜਾਂ ਤਾਂ ਅਸੀਂ DC madam ਦੇ ਧਰਨਾ ਲਾਵਾਂਗੇ ਜਾਂ ਫਿਰ ਜਿੱਥੇ ਪਹਿਲਾਂ ਲੱਗਿਆ ਸੀ ਉੱਥੇ ਲਾਵਾਂਗੇ।
ਉਹਨਾਂ ਨੇ ਕਿਹਾ ਹੈਗਾ।
ਪਹਿਲੇ ਪੇਜ ਤੇ ਲਾਸਟ ਲਾਈਨ ਹੈ ਨਾ ਜਿਹੜਾ, ਤੇ ਜਦੋਂ ਤੱਕ ਕੋਈ ਵੀ ਉਹਦੇ ਚ ਅਲਾਟਮੈਂਟ ਨੂੰ ਲੈ ਕੇ ਕੋਈ ਵੀ ਨਹੀਂ ਹੋਊਗਾ ਤਾਂ।
ਇਹਦੇ 'ਚ ਇਹਦਾ ਜ਼ਿਕਰ ਹੈ ਜੀ, ਵਕੀਲ ਧਿਰਾਂ ਵੱਲੋਂ ਨੁਮਾਇੰਦੇ ਤੇ ਕਮੇਟੀ ਦਾ ਗਠਨ ਕਰਕੇ ਉਕਤ ਵਿਵਾਦ ਨੂੰ ਨਿਪਟਾਇਆ ਜਾਵੇ। ਫਿਲਹਾਲ ਅਮਨ ਅਤੇ ਕਾਨੂੰਨ ਦੀ ਸਥਿਤੀ ਬਰਕਰਾਰ ਰੱਖਣ ਲਈ ਮੌਕੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਬਦਲਾਵ ਜਾਂ ਅਲਾਟਮੈਂਟ ਕਰਨ ਤੇ ਰੋਕ ਲਗਾਈ ਗਈ ਹੈ। ਇਹ 12/1/2026 ਦਾ ਆਰਡਰ ਹੈ ਜੀ, ਜਿਹੜਾ ਕਿ DC ਸਾਹਿਬ ਨੇ ਇੱਕ ਮਿੰਟ ਕੀਤਾ।
ਇਹ ਕੀਤਾ ਹੋਇਆ ਉਹਦੇ ਨਹੀਂ, ਇਹ
ਜੀ, ਜੀ।
ਟੋਟਲ ਸਟੇ ਦੀ ਉਲੰਘਣਾ ਹੋ ਰਹੀ ਹੈ ਸਰ, ਤੇ ਰੋਜ਼ ਹੋ ਰਹੀ ਹੈ। ਅਸੀਂ ਇਹਦੇ ਰਿਗਾਰਡਿੰਗ ਵੀ
ਇਹਦੇ 'ਚ ਉਹਨਾਂ ਨੇ ਇਹਨਾਂ ਦੇ ਮੁਤਾਬਕ ਹੀ ਸਟੇ ਦੇ ਇਹ ਕਿਹਾ ਹੈ ਵੀ ਕੋਈ ਵੀ ਅਲਾਟਮੈਂਟ ਨਹੀਂ ਹੋਏਗੀ।
ਜੀ।
ਉਹਨਾਂ ਨੇ ਅਲਾਟਮੈਂਟ ਤੇ
ਸਰ, ਜਿਹੜੀ ਅਲਾਟਮੈਂਟ ਹੋ ਚੁੱਕੀ ਹੈ, ਹਾਂਜੀ, ਉਹਦੇ ਵਿੱਚ ਜਿਹੜੀ ਬਿਲਡਿੰਗ ਬਣੀ ਹੈ, ਉਹਦੇ 'ਚ ਕੋਈ ਨਹੀਂ ਜਾਏਗਾ ਜਦੋਂ ਤੱਕ ਕੋਈ ਨਵਾਂ ਪ੍ਰੋਸੈਸ ਸਾਡੇ ਵੱਲੋਂ ਨਹੀਂ ਤੁਹਾਨੂੰ ਕਿਹਾ ਜਾਂਦਾ।
ਠੀਕ ਹੈ ਮੈਮ।
ਇਹਦੇ ਤੇ ਪੂਰਨ ਤੌਰ ਤੇ ਰੋਕ ਲਾਈ ਗਈ ਹੈ ਕਿ ਇਹਦੇ ਵਿੱਚ ਇਹ ਵੀ ਲਿਖਿਆ ਹੋਇਆ ਹੈ ਵੀ ਇਸ ਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਉਹ ਬਾਰ ਐਸੋਸੀਏਸ਼ਨ ਪ੍ਰਧਾਨ ਜ਼ਿੰਮੇਵਾਰ ਹੋਏਗਾ। ਇਹ ਵੀ ਲਾਈਨਾਂ ਇਹਦੇ ਵਿੱਚ ਲਿਖੀਆਂ ਹੋਈਆਂ।